ਲਓ ਜੀ ਦੋਸਤੋ, ਓਏ ਕੋਈ ਨਹੀਂ, ਰੋਕਦਾ ਕਿਉਂ ਐ ਸੱਗੂ? ਚੱਕ ਯਾਰ, ਸਾਰਿਆਂ ਨੂੰ ਵਰਤਾ। ਓ ਯਾਰ, ਪ੍ਰਧਾਨ ਜੀ ਨੂੰ ਛਕਾ। ਓ ਪ੍ਰਧਾਨ ਜੀ ਨੂੰ ਛਕਾ। ਪ੍ਰਧਾਨ ਜੀ, ਕਰੋ ਮੂੰਹ ਮਿੱਠਾ ਅੱਜ ਹੋਲੀ ਤੇ। ਓ ਗਗਨ ਮਾਨਸ਼ਾਹੀਆ ਜੀ ਵੀ ਆ ਗਏ।
ਜਿਹੜੇ ਲੇਟ ਆਏ ਉਹਨਾਂ ਨੂੰ ਦੋ ਦੋ।
ਲੈ ਇੱਧਰ ਬਾਈ ਹੋਰੇ, ਬਿੱਲੇ ਹੋਰੇ ਰਹਿ ਗਏ ਮਗਰ।
ਲਓ, ਲਓ, ਲਓ।
ਉਹ ਬਿੱਲੇ ਹੋਰੇ ਰਹਿ ਗਏ ਮਗਰ। ਆ ਰੌਕੀ, ਮੂੰਹ ਮਿੱਠਾ ਕਰੋ ਵੀਰੇ। ਦੋਸਤੋ, ਜਹਾਜ਼ੀ ਪਕੌੜਿਆਂ ਤੋਂ ਬਾਅਦ ਸਾਰੇ ਸਾਥੀਆਂ ਨੂੰ ਗੁਲਾਬ ਜਾਮਣ ਵੀ ਖਵਾਤੀ। ਹੁਣ ਤਿਆਰੀ ਆ ਗੁਲਾਲੀ। ਲਓ ਜੀ, ਇਹਨਾਂ ਦੇ ਚੱਕਰ ਬਣ ਗਏ। ਹਾਂ। ਕਈ ਸਾਥੀਆਂ ਦੇ ਚੱਕਰ ਨੇ ਜਿਹੜੇ ਬਣ ਗਏ ਜੀ, ਕਈ ਹਜੇ ਅੱਧੇ ਚੱਕਰਾਂ ਤੇ ਆ। ਆ ਬੌਬੀ ਜੀ ਚੱਕਰ ਵਧਾ ਗਏ।
ਨਹੀਂ, ਨਹੀਂ।
ਠੀਕ ਹੈ। ਆ ਲੋਕ ਰਾਮ ਜੀ ਦੇ ਵੀ ਚੱਕਰ ਵਧੇ ਆ ਪਹਿਲਾਂ ਨਾਲੋਂ।
ਪੂਰੇ ਵਧੇ ਆ, ਪੂਰੇ ਵਧੇ ਹੋਏ।
ਵਧੇ ਆ, ਵਧੇ ਆ। ਕਿਆ ਬਾਤ ਹੈ। ਉਹ ਦੋਸਤੋ, ਪੂਰੀ ਛੋਲੇ ਵੀ ਚਲਾਤੇ ਅੱਜ ਤਾਂ ਇਹਨੇ, ਕੱਚੀ ਕੋਈ ਨਹੀਂ ਛੱਡੀ ਸੁਖਪਾਲ ਨੇ। ਪੂਰੀ ਛੋਲੇ ਚੱਲ ਪਏ ਵੀਰੇ। ਡਾਕਟਰ ਸਾਹਿਬ ਨੂੰ ਭੰਗ ਚੱਲ ਪਈ। ਹਾਂ, ਚੱਲ ਪਈ ਭੰਗ ਡਾਕਟਰ ਸਾਹਿਬ ਨੂੰ। ਹਾਏ, ਪਹਿਲਾਂ ਪਕੌੜੇ ਖਾ ਲਏ, ਹੁਣ ਚੱਲ ਪਏ ਡਾਕਟਰ ਸਾਹਿਬ। ਉਹ ਚੱਕਾ ਕੱਢ ਲਿਆ ਉਹਨਾਂ ਨੇ। ਨੂੰ ਗੁਲਾਬ ਜਾਮਣ ਕਿਹਨੇ ਖਵਾਈ ਯਾਰ? ਨਿਰਮਲ। ਮਾੜੀ ਗੱਲ ਹੋਈ।
ਨਿਰਮਲ ਨੇ, ਨਿਰਮਲ ਨੇ।
ਇੱਕ ਉਹ ਦੇਖੋ ਸਫੈਦੇ ਓਹਲੇ, ਉਹ ਦੇਖੋ ਇੱਕ ਸਫੈਦੇ ਓਹਲੇ। ਇੱਕ ਉਹ ਚੱਲ ਪਿਆ, ਚੱਲ ਪਿਆ, ਚੱਲ ਪਿਆ। ਤਿੰਨ ਤਿੰਨ ਦੇ ਸੈੱਟ 'ਚ ਚੱਲ ਪਈਆਂ ਪੂਰੀਆਂ ਛੋਲੇ। Fine, fine.
ਸਾਡੇ ਇੰਟਰਨੈਸ਼ਨਲ ਲੈਵਲ ਪਰ।
ਚੱਲ ਪਈਆਂ ਜੀ ਪੂਰੀਆਂ ਛੋਲੇ ਚੱਲ ਪਏ।
ਆ ਪੂਰੀ ਪਾਰੀ ਦੇਈਂ।
ਪੂਰੀ ਪਾਰੀ। ਖੜ ਜਾ, ਹੁਣ ਸਮਾਰ ਕੇ ਬਣਾਵਾਂਗੇ ਯਾਰ।
ਆ ਨਿਰਮਲ।
ਮਾਨ ਤਾਨ ਬਣਾਵਾਂਗੇ।
ਹੋਰ ਨਿਰਮਲ ਪੂਰੀ ਪਾਰੀ ਦਿੰਦਾ ਨਹੀਂ ਯਾਰ।
ਦੇ ਪੂਰੀ ਪਾਰੀ ਨਿਰਮਲ।
ਇਹਨੇ ਪੂਰੀ ਮੰਗੀ ਐ।
ਹਾਂ, ਆ ਚੱਕ ਪੂਰੀ।
ਆ ਪਾ ਦੇ।
ਲਓ ਜੀ, ਲਗਭਗ ਸਾਰੇ ਗਰੁੱਪ ਨੇ ਪੂਰੀਆਂ ਛੋਲੇ ਛਕ ਲਏ। ਆ ਲਾਸਟ ਰਹਿ ਗਏ ਬੰਦੇ ਆਪਣੇ ਬਸ। ਦੋ ਕੁ ਆਹ ਰਹਿ ਗਏ ਤੇ ਦੋ ਕੁ ਇੱਧਰ ਰਹਿ ਗਏ। ਪ੍ਰਧਾਨ ਜੀ ਛਕ ਕੇ ਤਿਆਰ ਨੇ। ਆਹ ਟੀਮ ਸਾਰੀ ਅੱਗੇ ਚੱਲਣ ਨੂੰ ਤਿਆਰ ਹੈ। ਆਹ ਰੌਕੀ ਸ਼ਰਮਾ ਜੀ, ਗੋਂਦੀ ਮਹਾਰਾਜ ਸਾਡੇ।
ਹਾਂਜੀ, ਪੂਰੀ ਪਾਰੀ। ਤੇ 80 ਜਾਊ। ਮੈਂ ਨਹੀਂ ਨਾ ਨਾ, ਖਾ ਵੀਰੇ।
ਬਣਾ ਦੇ ਓਏ।
ਲੈ, ਇਹ ਚ ਕੀ ਆ? ਉਹ ਕਿਉਂ ਡਰੀ ਜਾਂਦਾ?
ਯਾਰ, ਇੰਨੇ ਪਕੌੜੇ ਖਾ ਓਏ, ਗੱਲ ਸੁਣ।
ਲਏ। ਲੈ, ਲੈ ਮੈਨੂੰ ਲੈ।
ਉਹ ਪਤਾ ਸੁੱਖੇ ਨੇ ਬਣਾਏ।
ਪਾਲਕ ਸੀਗਾ। ਸੁੱਖੇ ਨੇ ਬਣਾਏ ਸੀ।
ਉਹਦਾ ਨਾਂ ਸੁੱਖਾ।
ਸੁੱਖਾ, ਹਾਂ। ਸੁੱਖੇ ਵੀਰੇ ਦੇ ਪਕੌੜੇ।
ਇਹ ਜਿਹੜੇ ਨੇ ਬਣਾਏ ਸੀ, ਉਹਦਾ ਨਾਂ ਸੁੱਖਾ ਹੈ।
ਹਾਂ।
ਅੱਛਾ, ਇੱਥੇ ਚੱਲ ਪਈ ਵੀ ਸੁੱਖੇ ਦੇ ਪਕੌੜੇ ਆ।
ਐਂ ਵਹਿਮ ਪੈ ਗਿਆ।
ਸੁੱਖੇ ਵਾਲੇ।
ਸੁੱਖੇ ਵਾਲੇ।
ਸੁੱਖੇ ਵਾਲੇ ਪਕੌੜੇ ਕਹਿਤਾ ਨਾ, ਇਹ ਤਾਂ ਡਰ ਗਿਆ।
ਇਹ ਤਾਂ ਡਰ ਗਏ। ਇਹ ਨਿਰਮਲ।
ਚੱਲ ਪਏ ਜੀ, ਜਹਾਜ਼ ਚੜ੍ਹ ਗਏ ਸਾਰੇ, ਲੱਗ ਗਏ ਹੱਸਣ। ਹਾਸੀ ਚੱਲ ਪਈ ਜਵਾਨਾਂ ਦੀ। ਆ ਹੋ ਗਏ ਸਟਾਰਟ।
ਹਾਂਜੀ।
ਬਾਏ, ਸਾਨੂੰ ਕਿਸੇ ਨੇ ਸੂਚਨਾ ਦੇਤੀ? ਲਓ ਜੀ।
ਨਾ, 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 ਜਮਾਂ ਵੀ ਨਹੀਂ।
ਜੇ ਤੁਸੀਂ ਨਾ ਆਉਂਦੇ ਜੀ, ਸਾਡਾ ਰੂਟ ਪਲਾਨ ਬਣ ਗਿਆ ਸੀਗਾ।
ਹਾਂ।
ਬਣ ਗਿਆ ਸੀ?
ਬਣ ਗਿਆ ਸੀਗਾ।
ਲਓ ਜੀ, ਢਾਬੇ ਤੋਂ ਚੱਲ ਪਏ। ਜਾਂਦੇ ਜਾਂਦੇ ਹੋਲੀ ਵਾਲੀਆਂ ਹਰਕਤਾਂ ਕਰ ਰਹੇ ਨੇ ਔਲਖ ਸਾਹਿਬ।
ਪਾਓ ਰੰਗ ਪਾਓ।
ਲਓ ਜੀ, ਡਾਕਟਰ ਸਾਹਿਬ ਨੇ ਕਰਤੀ ਬਾਏ। ਸੂਰਜ ਦੇਵਤਾ ਵੀ ਪੂਰੇ ਜੋਬਨ ਤੇ ਹੈ। ਆ ਜਾਓ, ਤੁਹਾਨੂੰ ਅੱਗੇ ਨਹਿਰ ਤੇ ਦਿਖਾਉਣੇ ਆ ਰੰਗ।
ਪ੍ਰਧਾਨ ਜੀ 911, ਪ੍ਰਧਾਨ ਜੀ ਛਾਲ ਮਾਰ ਗਏ। ਪ੍ਰਧਾਨ ਜੀ ਚੱਕਰ ਆ ਗਏ, ਪ੍ਰਧਾਨ ਜੀ ਚੱਕਰ ਆ ਗਏ।
ਹੈਪੀ ਹੋਲੀ।
ਹਾਂਜੀ, ਹਾਂਜੀ, ਹੈਪੀ ਹੋਲੀ।
ਕੱਲੀ ਹੋਲੀ।
ਹੈਪੀ ਤਾਂ ਤੂੰ ਆਪ ਹੀ ਹੈ।
ਹੈਪੀ ਹੋਲੀ।
ਹੈਪੀ ਹੋਲੀ ਜੀ, ਹੈਪੀ ਹੋਲੀ।
ਹੈਪੀ ਹੋਲੀ ਜੀ, ਹੈਪੀ ਹੋਲੀ।
ਧੰਨਵਾਦ ਜੀ, ਧੰਨਵਾਦ, ਧੰਨਵਾਦ। ਲਓ ਵੀ ਦੋਸਤੋ, ਸਾਈਕਲ ਗਰੁੱਪ ਵੱਲੋਂ ਹੋਲੀ ਸ਼ੁਰੂ ਹੋ ਗਈ। ਭੈਣੀ ਬਾਘਾ ਨਹਿਰ ਦੇ ਉੱਤੇ ਬਿਲਕੁਲ ਸਾਈਡ ਤੇ ਖੜ ਕੇ। ਆ ਸਾਡੇ ਸਾਰੇ ਰਾਈਡਰ, ਮੈਂ ਨਾਂ ਨਹੀਂ ਲੈ ਸਕਦਾ, ਸਿਆਣ ਨਹੀਂ ਆਉਂਦੀ ਕਿਹੜਾ।
ਹੈਪੀ ਹੋਲੀ।
ਆ ਦੇਖ ਲਓ, ਮੇਰਾ ਹਾਲ ਵੀ ਦੇਖ ਲਓ। ਓਹੋ। ਧੰਨਵਾਦ ਜੀ, ਧੰਨਵਾਦ। ਆ ਬਹੁਤ ਵੀ ਲੱਗਦਾ ਦੇਖਣ ਚ ਤਾਂ। ਆ ਸਾਡੇ ਬਿੱਲਾ ਜੀ। ਹੈਲੋ।
ਅੱਖ ਬਚਾ ਕੇ ਬਾਈ, ਅੱਖ ਬਚਾ ਕੇ।
ਡਾਕਟਰ ਸਾਹਿਬ, ਹੈਪੀ ਹੋਲੀ ਜੀ।
ਹੈਪੀ ਹੋਲੀ ਜੀ।
ਮੁਬਾਰਕ। ਓਏ, ਨੱਕ ਤਾਂ ਨਹੀਂ ਭਰਤਾ?
ਸਾਹ ਨਹੀਂ ਆ ਰਿਹਾ। ਔਰ ਜਮੀ ਆ ਤੂੰ ਤਾਂ ਯਾਰ। ਓਏ ਯਾਰ, ਉੱਪਰ ਨਹੀਂ ਖੋਲਦਾ।
ਠੀਕ ਹੈ, ਠੀਕ ਹੈ, ਠੀਕ ਹੈ। ਯਾਰ ਪ੍ਰਧਾਨ ਜੀ, ਉਧਰ ਬਾਲਾ ਜੀ ਵਾਲੇ ਹੈਪੀ ਦੇ ਚੱਲੋ ਜੀ। ਹੈਪੀ ਬਾਲਾ ਜੀ ਵਾਲੇ ਚੱਲੋ।
ਹੈਪੀ ਬਾਲਾ ਜੀ ਦੇ ਭਗਤ ਸਿੰਘ ਚੌਂਕ 'ਚ।
ਨੀਲੇ ਰੰਗ ਨਾਲ ਵਧੀਆ ਗੱਲ
ਨਾਲੇ ਪਰੌਂਠੇ, ਸੈਂਡਵਿਚ, ਜੋ ਮਰਜ਼ੀ ਛਕਿਓ।
ਹੈਪੀ ਬਾਲਾ ਜੀ ਵਾਲੇ ਚੱਲੋ ਜੀ।
ਦੋਸਤੋ, ਇਹ ਇੱਕੋ ਵੀਲਰ ਸਾਈਕਲ ਕਲੱਬ ਦੀ ਹੋਲੀ ਆ ਆਪਣੇ ਦੀ। ਸਾਰੇ ਸਾਥੀ ਰਲ ਮਿਲ ਕੇ ਇੱਕੋ ਵੀਲਰ ਸਾਈਕਲ ਕਲੱਬ ਵੱਲੋਂ ਹੋਲੀ ਮਨਾ ਰਹੇ ਨੇ ਬੜੇ ਹੀ ਜਾਹੋ ਜਲਾਲ ਦੇ ਵਿੱਚ। ਸਾਡਾ ਸਾਰਾ ਗਰੁੱਪ, ਭਾਈਚਾਰਕ ਸਾਂਝ ਆ ਸਾਡੀ, ਅਸੀਂ ਭਰਾ ਸਾਰੇ। ਉਹ ਫੇਰ ਚੱਲ ਪਿਆ। ਸਾਰੇ ਗਰੁੱਪ ਵਾਲੇ ਬੇਨਤੀ ਸੁਣੋ, ਹੁਣ ਤਾਂ ਪਿੱਪਲ ਤੋਂ ਬਾਂਦਰ ਉੱਤੇ ਭੱਜੋ। ਐਸ ਕਰਕੇ ਬੇਨਤੀ ਆ ਸਾਰੇ, ਉਹ ਪ੍ਰਧਾਨ ਜੀ ਦੀ ਬੇਨਤੀ ਸੁਣੋ, ਬੋਲੋ ਜੀ।
ਓ ਬਾਈ ਜੀ, ਸਪੀਕਰ ਬੰਦ ਕਰ ਲਓ ਇੱਕ ਮਿੰਟ ਖਾਤਰ। ਬੰਦ ਕਰਿਓ। ਆ ਕਿਹਦਾ ਬਈ, ਬੰਦ ਕਰਿਓ। ਚਲੋ ਜੀ। ਮੇਰੀ ਗੱਲ ਸੁਣ ਲਓ। ਡਾਕਟਰ ਸਾਹਿਬ,
ਡਾਕਟਰ ਸਾਹਿਬ, ਗੱਲ ਸੁਣੋ ਜੀ ਸਾਰੇ। ਆਜੋ, ਆਜੋ। ਗੱਲ ਸੁਣੋ ਜੀ।
ਗੱਲ ਸੁਣੋ ਜੀ, ਗੱਲ ਸੁਣੋ।
ਚਲੋ, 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 ਚਲੋ ਪ੍ਰਧਾਨ ਜੀ। ਜਿਹੜੇ ਬੰਦ ਕਰਿਓ।
ਪ੍ਰਧਾਨ ਜੀ, ਇੱਥੇ ਟਾਈਮ ਲਾ ਲਓ, ਲੋੜ ਹੀ ਨਹੀਂ।
ਗਰੁੱਪ ਫੋਟੋ ਕਰਾਉਣ ਲਈ ਤਿਆਰ ਨੇ ਸਾਰੇ ਸਾਥੀ। ਉਹ ਦੂਰ ਪੁਲ ਤੇ ਆਪਣੇ ਗੱਡੀਆਂ ਖੜੀਆਂ ਤੇ ਸਾਰਾ ਗਰੁੱਪ ਆ ਖੜਾ।
ਮੈਨੂੰ ਕਹਿੰਦਾ ਲੈ ਚੱਲੋ।
ਓ ਮੈਨੂੰ ਕਹਿੰਦਾ ਲੈ ਚੱਲੋ। ਭਰਪੂਰ ਸਿੰਘ ਨੂੰ ਬੁਲਾਓ ਅੱਗੇ ਵੀ।
ਆ ਗਏ, ਆ ਗਏ।
ਆ ਗਏ, ਆ ਗਏ, ਆ ਗਏ।
ਦਿਓ ਜੀ।
ਗੋਂਦੀ ਮਹਾਰਾਜ ਕੀ।
ਇੱਕ ਵਾਰੀ ਫੇਰ ਆਉਣ ਦੋ, ਆਇਓ।
ਠੀਕ ਹੈ, ਹੱਸੀ ਆਉਂਦੀ ਹੈ।
ਲੱਗਦੀ ਰੋਸ਼ਨੀ ਭਾਰੀ, ਉਹ ਬੈਲੀਆਂ ਦਾ ਇਕੱਠ ਹੋ ਗਿਆ।
ਉਹ ਲਾਓ ਜੀ, ਡੀਜੇ ਲਾ ਲਓ।
ਉਹ ਨਾ ਛਾਲ ਨਾ ਮਾਰ।
ਉਹ ਛੱਟ ਵੱਜੂ।
ਜਿਹੜਾ ਬੰਦਾ ਗਰੁੱਪ ਤੋੜ ਕੇ ਜਾਊਗਾ, ਸਾਰੀ ਸੰਗਤ ਉਹਦੇ ਪਿੱਛੇ ਉਹਦੇ ਘਰੇ ਆਊਗੀ। ਮੈਂ ਜਾਣਾ ਜਾਓ, ਤੁਸੀਂ ਮੈਂ ਕਰਾਉਂਗਾ।
ਜਿਹੜਾ ਜਾਊਗਾ ਸ਼ਾਮ ਦਾ ਖਰਚਾ ਉਹਦੇ
ਕਮਾਲ ਦੀ ਗੱਲ ਆ।